ਇਸ ਸਮੇਂ ਤੇਜੀ ਕਬੱਡੀ ਪਾਉਂਦਾ ਹੋਇਆ, ਨਿਜ਼ਾਮਪੁਰ ਦੀ ਧਰਤੀ ਦਾ ਤੇਜੀ ਅੰਤਰਰਾਸ਼ਟਰੀ ਖਿਡਾਰੀ, ਸਰਾਵਾਂ ਵੱਲੋਂ ਕਬੱਡੀ ਪਾਉਂਦਾ ਹੈ ਬਰਗਾੜੀ ਦੀ ਧਰਤੀ ਤੇ। ਲੈ ਦੇਖਦੇ ਆ ਕਿਤੇ ਇਟਲੀ ਚੋਂ ਫੋਨ ਆਉਂਦਾ ਹੈ ਮੇਰੇ ਵੀਰ ਜੀਤ ਦਾ, ਕਿਤੇ ਲਵੇਲ ਦਾ ਫੋਨ ਆਉਂਦਾ ਹੈ, ਕਿਤੇ ਗੁਰਮੀਤ ਦਾ ਆਉਂਦਾ, ਕਿਤੇ ਸੁਖੀ ਦਾ ਫੋਨ ਆਉਂਦਾ ਹੈ ਕਿ ਕਹਿੰਦੇ ਵੀ ਕਿਹੜਾ ਮੁੰਡਾ ਜੱਫੇ ਲਾਉਂਦਾ ਹੈ। ਆਹ ਦੇਖਦੇ ਆ ਵੀ ਤੇਜੀ ਭੱਜਿਆ ਆਉਂਦਾ ਹੈ, ਨਿਜ਼ਾਮਪੁਰ ਵਾਲਾ ਤੇਜੀ ਆਉਂਦਾ ਹੈ।
ਇਲਾਕਾ ਨਿਵਾਸੀਆਂ ਵੱਲੋਂ ਤੇ ਪਿੰਡ ਵਾਸੀਆਂ ਵੱਲੋਂ ਅੱਜ ਦੇ ਸਾਡੇ ਮੁੱਖ ਮਹਿਮਾਨ ਜੀ ਯੁਵਰਾਜ ਸਰਦਾਰ ਰਾਣਿੰਦਰ ਸਿੰਘ ਜੀ ਜੋ ਇੱਥੇ ਪਹੁੰਚਣ ਤੇ ਤੇ ਉਹਨਾਂ ਦੇ ਸਾਥੀ ਐਮ ਐਲ ਏ ਸਾਹਿਬਾਨ ਦਾ ਸਾਡੇ ਦਰਮਿਆਨ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਲਓ ਜੀ, ਹਾਂਜੀ ਗੰਦਾਰਾ ਸਾਹਿਬ ਬਹੁਤ ਬਹੁਤ ਧੰਨਵਾਦ। ਹਾਂਜੀ, ਖੇਡ ਮੈਦਾਨ ਦੀ ਗੱਲ, ਇਸ ਸਮੇਂ ਕਬੱਡੀਆਂ ਪੈਂਦੀਆਂ, ਆਓ ਦੇਖਦੇ ਆ ਵੀ ਆ ਗਿਆ ਤੇਜੀ।
ਮ- ਨਵੇਂ ਸਾਲ ਦਾ, ਜੋੜ ਮੇਲੇ ਦਾ ਤੇ ਬੜੇ ਸਾਲ ਦਾ ਆ ਖੇਡਾਂ ਲੱਗੀਆਂ ਨੇ, ਖੇਡਾਂ ਆਪਾਂ ਦੇਖਣ ਆਏ ਆ। ਇਸੀ ਦੇ ਨਾਲ ਮੇਰੀ ਹਾਜ਼ਰੀ ਕਬੂਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਲੋ, ਹਾਂਜੀ, ਧੰਨਵਾਦ ਕਰਦੇ ਆ ਯੁਵਰਾਜ ਰਾਣਿੰਦਰ ਜੀ ਟਿੱਕੂ ਔਰ ਜਿਹੜੇ ਖਿ- ਖਿਡਾਰੀਆਂ ਨਾਲ ਤੇ ਔਰ ਲੋਕਾਂ ਨਾਲ।